ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਰਾਸ਼ਨ ਕਾਰਡ ਧਾਰਕਾਂ ਲਈ ਇੱਕ ਵੱਡੀ ਖੁਸ਼ਖਬਰੀ ਆ ਚੁੱਕੀ ਹੈ। ਕੀ ਹੈ ਖੁਸ਼ਖਬਰੀ, ਤੁਹਾਨੂੰ ਦੱਸਣਾ ਚਾਹੁੰਦਾ ਜੀ। ਰਾਸ਼ਨ ਵਿੱਚ ਆਪਾਂ ਸਭ ਨੂੰ ਪਤਾ ਜੀ, ਕਣਕ, ਆਟਾ ਜਿਹੜਾ ਮਿਲਦਾ ਸੀ ਜੀ, ਕਈ ਦਾਲਾਂ ਵੀ ਮਿਲਦੀਆਂ ਸੀ ਤੇ ਹੁਣ 46 ਹੋਰ ਚੀਜ਼ਾਂ ਜਿਹੜੀਆਂ ਮਿਲਣ ਵਾਲੀਆਂ ਜੀ ਲੋਕਾਂ ਨੂੰ। ਜਿਹੜੀ ਰਾਸ਼ਨ ਕਾਰਡ ਦੇ ਵਿੱਚ 46 ਚੀਜ਼ਾਂ ਤੁਹਾਨੂੰ ਮਿਲਣਗੀਆਂ, ਕਿਹੜੇ ਕਿਹੜੇ ਚੀਜ਼ਾਂ ਨੇ, ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲਦੇ ਮੇਨ ਅਪਡੇਟ ਦੇ ਉੱਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਸੀਐਮ ਮਾਨ ਦੀ ਚੱਲਦੀ ਰੈਲੀ 'ਚ ਛਾਲ ਮਾਰ ਸਟੇਜ ਕੋਲ ਪਹੁੰਚ ਗਿਆ ਬੰਦਾ, ਹਰਕਤ 'ਚ ਆਈ ਹੈ ਜੀ ਪੂਰੀ ਫੋਰਸ। ਗੁਰਦਾਸਪੁਰ 'ਚ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਚੋਣ ਰੈਲੀ ਕਰਨ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ ਸਾਧਿਆ। ਜਦੋਂ ਮੁੱਖ ਮੰਤਰੀ ਹਨੂਮਾਨ ਚੌਂਕ ਵਿਖੇ ਰੈਲੀ ਨੂੰ ਸੰਬੋਧਨ ਕਰ ਰਹੇ ਸਨ ਤਾਂ ਈਸਾਈ ਭਾਈਚਾਰੇ ਨਾਲ ਸੰਬੰਧਿਤ ਇੱਕ ਵਿਅਕਤੀ ਸੁਰੱਖਿਆ ਘੇਰਾ ਤੋੜ ਕੇ ਉਹਨਾਂ ਕੋਲ ਪਹੁੰਚ ਗਿਆ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਫਿਲਮ ਅਮਰ ਸਿੰਘ ਚਮਕੀਲਾ 'ਚ ਸਵਰਨ ਸਿੰਘ ਸੀਵੀਆ ਦਾ ਕਿਰਦਾਰ ਨਿਭਾਉਣ ਵਾਲੇ ਅਪਿੰਦਰਦੀਪ ਸਿੰਘ ਨੂੰ ਮਿਲ ਕੇ ਭਾਵੁਕ ਹੋਈ ਹੈ ਜੀ ਸਵਰਨ ਸੀਵੀਆ ਦੀ ਪਤਨੀ। ਅਮਰ ਸਿੰਘ ਚਮਕੀਲਾ ਫਿਲਮ ਵਿੱਚ ਬੀਤੇ ਦਿਨੀ ਰਿਲੀਜ਼ ਹੋਈ ਹੈ। ਇਸ ਫਿਲਮ ਨੂੰ ਲੈ ਕੇ ਦਰਸ਼ਕਾਂ ਦਾ ਉਤਸ਼ਾਹ ਵੇਖਣਾ ਹੀ ਬਣ ਰਿਹਾ ਹੈ। ਦਿਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਇਸ ਫਿਲਮ 'ਚ ਮੁੱਖ ਭੂਮਿਕਾ 'ਚ ਨਜ਼ਰ ਆ ਰਹੇ ਨੇ। ਇਸ ਦੇ ਨਾਲ ਜੀ ਅਪਿੰਦਰ ਸਿੰਘ ਨੇ ਫਿਲਮ 'ਚ ਅਮਰ ਸਿੰਘ ਚਮਕੀਲਾ ਦੇ ਦੋਸਤ ਸਵਰਨ ਸੀਵੀਆ ਦਾ ਕਿਰਦਾਰ ਨਿਭਾਇਆ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਅਬੋਹਰ 'ਚ ਪੀਆਰਟੀਸੀ ਦੀ ਬੱਸ ਦੀ ਟਰੈਕਟਰ ਟਰਾਲੀ ਨਾਲ ਹੋਈ ਹੈ ਜੀ ਟੱਕਰ। ਓਵਰ ਬ੍ਰਿਜ 'ਚ ਡਿੱਗੀ ਹੈ ਜੀ ਪੀਆਰਟੀਸੀ ਦੀ ਬੱਸ, ਟਰੈਕਟਰ ਟਰਾਲੀ ਦੇ ਤਿੰਨ ਟੁਕੜੇ ਹੋ ਚੁੱਕੇ ਨੇ। ਅਬੋਹਰ 'ਚ ਪੀਆਰਟੀਸੀ ਦੀ ਬੱਸ ਦੀ ਟਰੈਕਟਰ ਟਰਾਲੀ ਨਾਲ ਟੱਕਰ ਹੋ ਗਈ। ਇਸ ਵਿੱਚ ਬਾਅਦ ਬੱਸ ਜਿਹੜੀ ਓਵਰ ਬ੍ਰਿਜ ਦੀ ਰੇਲਿੰਗ ਤੋੜ ਕੇ ਹੇਠਾਂ ਡਿੱਗ ਗਈ, ਜਦੋਂ ਕਿ ਟਰੈਕਟਰ ਟਰਾਲੀ ਦੇ ਤਿੰਨ ਟੁਕੜੇ ਹੋ ਗਏ ਨੇ। ਇਸ ਘਟਨਾ ਵਿੱਚ ਬੱਸ ਅਤੇ ਟਰੈਕਟਰ ਟਰਾਲੀ ਦੇ ਡਰਾਈਵਰ ਜ਼ਖਮੀ ਹੋ ਗਏ। ਇਹਨਾਂ ਵਿੱਚੋਂ ਦੋ ਦੇ ਹਾਲਤ ਜਿਹੜੇ ਨਾਜ਼ੁਕ, ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਅਗਲੀ ਵੀਡੀਓ ਖਬਰ ਜੀ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਗੰਦੀ ਗੱਲ। ਸ਼ਹਿਰ 'ਚ ਲੱਗੇ ਸਾਬਕਾ ਸੀਐਮ ਦੇ ਵਿਵਾਦ ਦੇ ਪੋਸਟਰ। ਕੀ ਖਬਰ? ਜਲੰਧਰ ਤੋਂ ਸਾਬਕਾ ਸੰਸਦ ਮੈਂਬਰ ਸੰਤੋਖ ਸਿੰਘ ਚੌਧਰੀ ਦੇ ਪਰਿਵਾਰ ਤੇ ਸਾਬਕਾ ਮੁੱਖ ਮੰਤਰੀ ਜਲੰਧਰ ਲੋਕ ਸਭਾ ਜਿਹੜਾ ਕਾਂਗਰਸ ਤੋਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਵਿਚਾਲੇ ਛਿੜਿਆ ਹੋਇਆ ਵਿਵਾਦ ਹੁਣ ਸ਼ਹਿਰ ਦੀਆਂ ਕੰਧਾਂ ਉੱਤੇ ਆ ਗਿਆ। ਫਿਲੌਰ ਹਲਕੇ ਦੇ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਨੇ ਚਰਨਜੀਤ ਸਿੰਘ ਚੰਨੀ ਦੀਆਂ ਕੁਝ ਹਰਕਤਾਂ ਇਤਰਾਜ਼ਯੋਗ ਤਸਵੀਰਾਂ ਸਾਂਝੇ ਕੀਤੇ ਨੇ, ਜਿਸ ਵਿੱਚ ਚੰਨੀ ਇੱਕ ਔਰਤ ਦੀ ਪਿੱਠ ਤੇ ਹੱਥ ਰੱਖਿਆ ਹੋਇਆ ਦੇਖ ਸਕਦੇ ਹੋ। ਉਸ ਤੋਂ ਬਾਅਦ ਅਗਲੀ ਬੜੀ ਖਬਰ ਜੀ, ਕੈਨੇਡਾ ਦੀ ਮੋਸਟ ਵਾਂਟਡ ਸੂਚੀ 'ਚ ਭਾਰਤੀ ਵਿਅਕਤੀ ਦਾ ਨਾਮ ਪੰਜਾਬ ਦੇ ਕਤਲ ਕੇਸ ਨਾਲ ਸੰਬੰਧਿਤ ਹੈ। ਕੈਨੇਡੀਅਨ ਪੁਲਿਸ ਨੇ ਦੇਸ਼ ਦੇ 25 ਮੋਸਟ ਵਾਂਟਡ ਲੋਕਾਂ ਨੂੰ ਸੂਚੀ ਜਾਰੀ ਕੀਤੀ ਹੈ। ਇਸ ਵਿੱਚ ਭਾਰਤੀ ਮੂਲ ਦੇ ਵਿਅਕਤੀ ਦਾ ਨਾਮ ਵੀ ਸਾਹਮਣੇ ਆਇਆ ਹੈ। ਭਾਰਤੀ ਨੌਜਵਾਨ ਧਰਮ ਸਿੰਘ ਧਾਲੀਵਾਲ ਦੀ ਭਗੌੜਾ ਹੈ। ਧਰਮ ਨੂੰ 2022 ਵਿੱਚ ਹੋਏ ਇੱਕ ਕਤਲ ਕੇਸ ਦੇ ਸਬੰਧ ਵਿੱਚ ਇਸ ਸੂਚੀ ਵਿੱਚ ਸ਼ਾਮਲ ਕੀਤਾ ਗਿਆ। ਇੰਨਾ ਹੀ ਨਹੀਂ, ਧਰਮ ਦੀ ਗ੍ਰਿਫਤਾਰੀ 'ਚ ਮਦਦ ਕਰਨ ਵਾਲੇ 50,000 ਕੈਨੇਡੀਅਨ ਡਾਲਰ ਤੱਕ ਦੀ ਇਨਾਮ ਦੀ ਪੇਸ਼ਕਸ਼ ਕੀਤੀ ਹੈ। ਭਾਰਤੀ ਕਰੰਸੀ ਦੇ ਹਿਸਾਬ ਨਾਲ ਲਗਭਗ 30 ਲੱਖ ਰੁਪਏ ਦਿੱਤੇ ਜਾਣਗੇ।
ਉਸ ਤੋਂ ਬਾਅਦ ਅਗਲੀ ਵੀਡੀਓ 'ਚ ਕਹਿਰ ਗਰਮੀ ਨੇ ਡਰਾਈਵਰ ਨੂੰ ਕੀਤਾ ਜੀ ਬੇਹਾਲ, ਚੱਲਦੇ ਟਰੱਕ 'ਚ ਲੱਗਿਆ ਨਹਾਉਣ। ਅਪ੍ਰੈਲ ਖਤਮ ਹੋਣ ਵਾਲਾ ਹੈ, ਭਾਰਤ ਵਿੱਚ ਗਰਮੀ ਨੇ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਗਰਮ ਹਵਾਵਾਂ ਦੇ ਝੱਖੜ ਅਤੇ ਵਾਧਾ ਤਾਪਮਾਨ ਸਭ ਤੋਂ ਪਰੇਸ਼ਾਨ ਕਰ ਰਿਹਾ ਹੈ। ਗਰਮੀ ਤੋਂ ਬਚਣ ਲਈ ਲੋਕ ਦਿਨ ਵਿੱਚ ਦੋ ਦੋ ਵਾਰ ਇਸ਼ਨਾਨ ਕਰਨ ਲੱਗ ਚੁੱਕੇ ਨੇ, ਏਸੀ ਵੀ ਲਗਾ ਲਏ ਨੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਅਬੋਹਰ 'ਚ 3 ਦਿਨ ਪਹਿਲਾਂ ਲਾਪਤਾ ਅੰਗਰੇਜ਼ੀ ਦਾ ਲੈਕਚਰਰ ਨਹਿਰ 'ਚ ਛਾਲ ਮਾਰਨ ਦਾ ਸ਼ੱਕ ਹੈ। ਅਬੋਹਰ ਦੀ ਗੰਗਾ ਬਿਹਾਰ ਕਲੋਨੀ ਦਾ ਰਹਿਣ ਵਾਲਾ ਅਤੇ ਪਿੰਡ ਪੰਚਕੋਸੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ ਅੰਗਰੇਜ਼ੀ ਦਾ ਲੈਕਚਰਰ ਸੁਧੀਰ ਬਿਸ਼ਨੋਈ ਪਿਛਲੇ 3 ਦਿਨਾਂ ਤੋਂ ਸ਼ੱਕੀ ਹਾਲਾਤਾਂ ਵਿੱਚ ਲਾਪਤਾ ਹੈ। ਉਸ ਤੋਂ ਬਾਅਦ ਅਗਲੀ ਵੀਡੀਓ, ਜਿਹੜੀ ਗੁਜਰਾਤ ਭੇਜੀ ਜਾ ਰਹੀ ਕਣਕ ਦੀਆਂ ਬੋਰੀਆਂ 'ਚੋਂ ਫੂਸ ਨਿਕਲਿਆ। ਸੰਗਰੂਰ ਤੋਂ ਗੁਜਰਾਤ ਭੇਜੀ ਜਾ ਰਹੀ ਕਣਕ ਦੀ ਸਪੈਸ਼ਲ ਮਾਲ ਗੱਡੀ 'ਚ ਕਣਕ ਦੀਆਂ ਬੋਰੀਆਂ ਲੋਡ ਕਰਦੇ ਸਮੇਂ ਵੱਡਾ ਘਪਲਾ ਸਾਹਮਣੇ ਆਇਆ। ਕਣਕ ਦੀ ਬੋਰੀ 'ਚ ਕਰੀਬ 7 ਕਿਲੋ ਘੱਟ ਵਜਨ ਅਤੇ ਕਣਕ ਦੀ ਥਾਂ ਫੂਸ ਭਰ ਕੇ ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ ਸੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਕੈਨੇਡਾ ਵਿੱਚ ਜਿੰਦਾ ਸਾੜਿਆ ਪੰਜਾਬੀ ਟਰੱਕ ਡਰਾਈਵਰ। ਇਹ ਖਬਰ ਹੈ ਜੀ ਕੈਨੇਡਾ ਤੋਂ, ਦੁਖਦਾਈ ਖਬਰ ਹੈ। ਇੱਥੇ ਪੰਜਾਬੀ ਟਰੱਕ ਡਰਾਈਵਰ ਦੀ ਜਿੰਦਾ ਸਾੜਨ ਨਾਲ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਧਰਮਿੰਦਰ ਸਿੰਘ ਪੁੱਤਰ ਬਖਸ਼ੀਸ਼ ਵਜੋਂ ਹੋਈ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੰਜਾਬ ਦੇ ਖੰਨਾ ਸ਼ਹਿਰ 'ਚ 35 ਸਾਲਾਂ ਬਾਅਦ ਘਰ 'ਚ ਧੀ ਨੇ ਲਿਆ ਜਨਮ, ਪਰਿਵਾਰ ਨੇ ਮਨਾਇਆ ਜੀ ਜਸ਼ਨ। ਅੱਜ ਕੱਲ੍ਹ ਧੀਆਂ ਨੂੰ ਲੈ ਕੇ ਲੋਕਾਂ ਦੀ ਸੋਚ ਬਦਲ ਰਹੀ ਹੈ। ਹੁਣ ਧੀਆਂ ਨੂੰ ਵੀ ਪੁੱਤਾਂ ਵਾਂਗ ਪਿਆਰ ਅਤੇ ਸਤਿਕਾਰ ਦਿੱਤਾ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਪਰਿਵਾਰ ਬਾਰੇ ਦੱਸਣ ਜਾ ਰਹੇ ਹਾਂ ਜਿਨ੍ਹਾਂ ਦੇ ਘਰ 35 ਸਾਲਾਂ ਬਾਅਦ ਧੀ ਨੇ ਜਨਮ ਲਿਆ। ਧੀ ਦੇ ਜਨਮ ਤੋਂ ਬਾਅਦ ਇਹ ਪਰਿਵਾਰ ਭੁੱਬਾ ਮਾਰ ਜਿਹੜਾ ਭਾਰ ਹੋਇਆ ਪਿਆ। ਢੋਲ ਦੀ ਥਾਪ ਤੇ ਬੱਚੀ ਦੇ ਦਾਦੇ ਵੱਲੋਂ ਭਾਖੜਾ ਭੰਗੜਾ ਵੀ ਪਾਇਆ ਗਿਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਖੇਡਾਂ 'ਚੋਂ ਜਿਹੜੇ ਖੇਤਾਂ ਵਿੱਚ ਕੰਬਾਈਨ ਲੰਘਾਉਣ ਦੇ ਝਗੜੇ ਦੌਰਾਨ ਮਾਲਕ ਦੀ ਮੌਤ ਹੋ ਚੁੱਕੀ ਹੈ। ਬੀਤੀ ਰਾਤ ਜਿਹੜਾ ਗੁਰਦਾਸਪੁਰ ਦੇ ਪਿੰਡ ਤਿੱਬੜ ਵਿਖੇ ਕਣਕ ਦੀ ਫਸਲ ਵੱਢਣ ਲਈ ਕੰਬਾਈਨ ਨੂੰ ਰਸਤਾ ਨਾ ਦੇਣ ਹੋਏ ਝਗੜੇ ਦੌਰਾਨ ਕੰਬਾਈਨ ਮਾਲਕ ਦੀ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਤਿੱਬੜ ਨਿਵਾਸੀ 45 ਸਾਲਾ ਕੁਲਦੀਪ ਸਿੰਘ ਉਰਫ ਕੀਪਾ ਪੁੱਤਰ ਜਗੀਰ ਸਿੰਘ ਆਪਣੀ ਕੰਬਾਈਨ ਦੇ ਡਰਾਈਵਰ ਨਾਲ ਜੰਮੂ ਕਟੜਾ ਹਾਈਵੇ ਵਾਲੀ ਜ਼ਮੀਨ ਨੇੜੇ ਕਣਕ ਵੱਢ ਰਿਹਾ ਸੀ। ਉਸ ਤੋਂ ਬਾਅਦ ਅਗਲੀ ਵੀਡੀਓ, ਕਣਕ ਦੀ ਵਾਢੀ ਕਰਨ ਆਏ ਕੰਬਾਈਨ ਚਾਲਕ ਨਾਲ ਵਾਪਰਿਆ ਭਾਣਾ, ਕਰੰਟ ਲੱਗਣ ਨਾਲ ਗਈ ਹੈ ਜੀ ਜਾਨ। ਅੰਮ੍ਰਿਤਸਰ ਵਿਧਾਨ ਸਭਾ ਹਲਕਾ ਰਾਜਾਸ਼ੀ ਦੇ ਪਿੰਡ ਚੈਨਪੁਰ ਕੰਬਾਈਨ ਚਾਲਕ ਦੇ ਕਰੰਟ ਲੱਗਣ ਨਾਲ ਮੌਤ ਹੋ ਜਾਣ ਦਾ ਖਬਰ ਮਿਲੀ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਗਰੀਬ ਬਸਤੀ ਵਿੱਚ ਵਸਦੇ ਇਸ ਕੁੜੀ ਦੇ ਹੁਨਰ ਦਾ ਜੇਕਰ ਮਿਲ ਜਾਵੇ ਕੋਈ ਪਾਖਰੀ। ਇਹ ਖਬਰ ਹੈ ਜੀ, ਕੋਈ ਸਮਾਂ ਨਹੀਂ ਸੀ ਜਦੋਂ ਹੁਨਰ ਨੂੰ ਦੁਨੀਆ ਦੇ ਸਾਹਮਣੇ ਰੱਖਣ ਲਈ ਜ਼ਿਆਦਾ ਸਾਧਨ ਨਹੀਂ ਸਨ। ਉਸ ਸਮੇਂ ਵਿੱਚ ਛੋਟੇ ਛੋਟੇ ਕਸਬਿਆਂ ਅਤੇ ਬਸਤੀਆਂ ਦਾ ਹੁਨਰ ਦੱਬ ਕੇ ਰਹਿ ਜਾਂਦਾ ਸੀ। ਪਰ ਹੁਣ ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ ਹੁਨਰ ਨੂੰ ਦੁਨੀਆ ਦੇ ਸਾਹਮਣੇ ਰੱਖਣ ਦੇ ਕਈ ਤਰੀਕੇ ਦੇ ਹਨ, ਪਰ ਅਜੇ ਵੀ ਬਸਤੀਆਂ 'ਚ ਕੁਝ ਹੁਨਰ ਗਰੀਬੀ ਹੇਠਾਂ ਦੱਬਿਆ ਪਿਆ। ਉਸ ਤੋਂ ਬਾਅਦ ਅਗਲੀ ਵੀਡੀਓ, ਟਰੈਕਟਰ ਟਰਾਲੀ ਨਾਲ ਟੱਕਰ ਹੋਣ ਤੋਂ ਬਾਅਦ ਓਵਰ ਬ੍ਰਿਜ ਤੋਂ ਹੇਠਾਂ ਡਿੱਗੀ ਹੈ ਜੀ ਪੀਆਰਟੀਸੀ ਦੀ ਬੱਸ। ਟਰੈਕਟਰ ਟਰਾਲੀ ਦੇ ਹੋਏ ਨੇ ਜੀ ਤਿੰਨ ਟੋਟੇ।
ਉਸ ਤੋਂ ਬਾਅਦ ਅਗਲੀ ਵੀਡੀਓ, ਕਿਸਾਨੀ ਧਰਨੇ 'ਚ ਮਰੇ ਕਰਮਜੀਤ ਦਾ 12 ਦਿਨਾਂ ਬਾਅਦ ਸੰਸਕਾਰ ਕਰਵਾਇਆ ਗਿਆ। ਮੰਗਾਂ ਮਨਾਉਣ ਲਈ ਜਿਹੜਾ 12 ਅਪ੍ਰੈਲ ਤੋਂ ਲਾਇਆ ਸੀ ਜੀ ਪੱਕਾ ਮੋਰਚਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਪੱਧਰੀ ਦਿੱਤੇ ਗਏ ਧਰਨੇ ਦੌਰਾਨ ਕਿਸਾਨ ਕਰਮਜੀਤ ਸਿੰਘ ਸੰਗਤਾ ਦੀ 12 ਦਿਨਾਂ ਬਾਅਦ ਪਹਿਲਾਂ ਹੀ ਮੌਤ ਹੋ ਗਈ ਸੀ। ਸਰਕਾਰ ਤੋਂ ਮੁਆਵਜ਼ੇ ਵਜੋਂ 10 ਲੱਖ ਰੁਪਏ, ਇੱਕ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਤੇ ਸਾਰੇ ਕਰਜ਼ੇ ਤੇ ਲੀਕ ਮਰਵਾਉਣ ਸੰਬੰਧੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ 12 ਅਪ੍ਰੈਲ ਨੂੰ ਲਗਾਤਾਰ ਡੀਐਸਪੀ ਦਫ਼ਤਰ ਲਹਿਰਾਗਾਗਾ ਵਿਖੇ ਪੱਕਾ ਮੋਰਚਾ ਲਾਇਆ ਹੋਇਆ ਸੀ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਰਾਸ਼ਨ ਕਾਰਡ ਧਾਰਕਾਂ ਲਈ ਖੁਸ਼ਖਬਰੀ ਹੈ। ਹੁਣ ਰਾਸ਼ਨ ਦੀਆਂ ਦੁਕਾਨਾਂ ਤੇ ਮਿਲਣਗੀਆਂ 46 ਚੀਜ਼ਾਂ। ਸਰਕਾਰ ਵੱਲੋਂ ਰਾਸ਼ਨ ਕਾਰਡ ਧਾਰਕਾਂ ਨੂੰ ਕੁਝ ਨਾ ਕੁਝ ਅਪਡੇਟ ਤੇ ਖੁਸ਼ਖਬਰੀ ਦਿੰਦੀ ਰਹਿੰਦੀ ਹੈ। ਜੇਕਰ ਅਜਿਹੇ ਕੋਲ ਤੁਹਾਡੇ ਕੋਲ ਰਾਸ਼ਨ ਕਾਰਡ ਹੈ, ਤੁਹਾਡੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਦਰਅਸਲ ਉੱਤਰ ਪ੍ਰਦੇਸ਼ ਸਰਕਾਰ ਦੁਆਰਾ ਰਾਸ਼ਨ ਕਾਰਡ ਧਾਰਕਾਂ ਲਈ ਇੱਕ ਨਵਾਂ ਫੈਸਲਾ ਲਿਆ ਗਿਆ ਹੈ, ਜਿਸ ਤਹਿਤ ਹੁਣ ਰਾਸ਼ਨ ਕਾਰਡ ਧਾਰਕ ਦੇ ਦੁਕਾਨਾਂ ਤੇ 40 ਤੋਂ ਜ਼ਿਆਦਾ ਚੀਜ਼ਾਂ ਜਿਹੜੀਆਂ ਮਿਲਣਗੀਆਂ। ਸਰਕਾਰ ਵੱਲੋਂ ਇਹਦੀ ਸੂਚੀ ਵੀ ਜਾਰੀ ਕਰ ਦਿੱਤੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਜੀ 45 ਚੀਜ਼ਾਂ ਇਸ ਸਮੇਂ ਜਿਹੜੀਆਂ ਮਿਲਣੀਆਂ ਸ਼ੁਰੂ ਹੋਣਗੀਆਂ, ਜਿਵੇਂ ਚਾਹ ਦੇ ਪੈਕਟ, ਕੌਫੀ, ਦੁੱਧ ਦੇ ਪੈਕਟ, ਦੁੱਧ, ਸ਼ੈਂਪੂ, ਸਾਬਣ, ਟੂਥਪੇਸਟ, ਨਮਕੀਨ, ਬਿਸਕੁਟ, ਬ੍ਰੈਡ, ਸੁੱਕੇ ਮੇਵੇ, ਮਸਾਲੇ, ਮਠਿਆਈਆਂ, ਪੈਕਟ ਪਾਊਡਰ ਦੁੱਧ, ਬੱਚਿਆਂ ਦੇ ਕੱਪੜੇ, ਹੌਜ਼ਰੀ, ਪ੍ਰਸ਼ਾਸਨ ਸਮੱਗਰੀ, ਰਾਮਾ ਕਰੀਮ, ਸੋਇਆਬੀਨ ਦੁੱਧ, ਪੱਤੀ, ਸ਼ੀਸ਼ੇ, ਕੰਘੀ, ਤਾਲਾ, ਛਤਰੀ, ਪੋਚਾ, ਕੰਘਾਂ ਦੇ ਜਿਹੜੇ ਹੈਂਗਰ ਨੇ, ਰੇਨਕੋਟ ਤੇ ਵਾਸ਼ਿੰਗ ਪਾਊਡਰ, ਟੂਥਬਰਸ਼, ਅਗਰਬੱਤੀ, 5 ਕਿਲੋ ਗੈਸ ਵਾਲਾ ਸਿਲੰਡਰ, ਮੱਛਰਦਾਨੀ, ਬਰਤਨ ਧੋਣ ਵਾਲਾ ਸਾਬਣ, ਟਾਰਚ, ਬਿਜਲੀ ਦਾ ਸਮਾਨ, ਦੀਵਾਰ ਘੜੀ, ਮਾਚਿਸ, ਜੁੱਤੇ, ਲਾਈਲਾਨ, ਪਲਾਸਟਿਕ ਦੀ ਰੱਸੀ, pipe, mineral water, hand wash, plastic bathroom cleaner, shaving cream, ਸ਼ਿਸ਼ੂ ਦੇਖਭਾਲ ਉਤਪਾਦ, ਸਾਬਣ, ਡਾਈਪਰ, ਮਾਲਿਸ਼ ਤੇਲ, ਸੈਨੇਟਰੀ ਪੈਡ ਤੇ ਉਸ ਤੋਂ ਬਾਅਦ ਜੀ ਵਾਈਬਸ ਬਾਡੀ ਲੋਸ਼ਨ, ਕਈ ਤਰ੍ਹਾਂ ਦੇ ਜਿਹੜੇ, ਠੀਕ ਹੈ ਜੀ, ਇਹ ਜਿਹੜੀਆਂ 45 ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਹੁਣ ਜਿਹੜੀ ਉੱਤਰ ਪ੍ਰਦੇਸ਼ ਵਿੱਚ ਇਹ ਸਕੀਮ ਸ਼ੁਰੂ ਕੀਤੀ ਗਈ ਹੈ ਤੇ ਇਹ ਪੰਜਾਬ ਦੇ ਵਿੱਚ ਵੀ ਮਿਲਣੀਆਂ ਚਾਹੀਦੀਆਂ ਜਾਂ ਨਹੀਂ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸੋ। ਤਾਂ ਇਹ ਸੀ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ। ਬਹੁਤ ਬਹੁਤ ਧੰਨਵਾਦ ਦੋਸਤੋ।